ਜੀ ਦੋਸਤੋ, ਮੈਂ ਮਨਦੀਪ ਸਿੰਘ dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਘਰਾਂਗਣਾ, ਜ਼ਿਲ੍ਹਾ ਮਾਨਸਾ, ਇੱਕ ਝੋਟੀ ਦਿਖਾ ਰਹੇ ਹਾਂ ਤੋਕੜ ਗੱਭਣ, ਦੂਜੇ ਸੂਏ ਸੂਈ ਹੋਈ ਆ ਇਹ। ਜਿਵੇਂ ਮੈਨੂੰ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਤੋਕੜ ਗੱਭਣ ਮੱਝ ਦਵਾ ਦਿਓ ਕੋਈ, ਆਪਾਂ ਇਹ ਅਗਲੇ ਦੇ ਕਿੱਲੇ ਤੋਂ ਸਿੱਧੀ ਵੀਡੀਓ ਪਾ ਰਹੇ ਹਾਂ, ਅਗਲੇ ਨਾਲ ਸਿੱਧੇ ਨਾਲ ਹੀ ਸੌਦਾ ਕਰ ਲਓ ਤੁਸੀਂ, ਸਕਰੀਨ ਤੇ ਨੰਬਰ ਚੱਲ ਰਿਹਾ। ਦੂਜੇ ਸੂਏ ਸੂਈ ਹੋਈ ਆ ਇਹ, ਛੇਵੇਂ ਮਹੀਨੇ 'ਚ ਲੱਗੀ ਹੋਈ, ਛੇਵਾਂ ਮਹੀਨਾ ਉਤਰ ਕੇ ਸੱਤਵਾਂ ਮਹੀਨਾ ਲੱਗਣ ਨੂੰ, ਚੈੱਕ ਪਾਸ ਆ, ਥਣਾਂ ਦੀ ਪੂਰੀ ਗਾਰੰਟੀ ਹੈ ਇਹਦੀ। ਤੁਸੀਂ ਦੋ ਟਾਈਮ ਤਿੰਨ ਟਾਈਮ ਚਵਾਈ ਕਰ ਸਕਦੇ ਹੋ। ਤੇ ਮਗਰ ਇਹਦੇ ਕੱਟਾ ਹੈਗਾ। ਸੱਤ ਕਿਲੋ ਦੁੱਧ ਹੁਣ ਲਗਭਗ ਕੰਡੇ ਵਾਲਾ ਤਿਆਰ ਆ। ਦੋ ਟਾਈਮ ਤੁਸੀਂ ਆਪਦੀ ਇਹਦੇ ਵੀਰ ਕੋਲੇ ਰਹਿ ਕੇ ਵੀ ਚਵਾਈ ਕਰ ਸਕਦੇ ਹੋ। ਅੱਡਰ ਥੋੜ੍ਹਾ ਜਿਹਾ ਟਾਈਟ ਦਿਖਾਉਂਦੀ ਆ। ਤੇਰਾਂ ਕਿਲੋ ਦੁੱਧ ਨੇ ਚੌਦਾਂ ਕਿਲੋ ਦੂਜੇ ਸੂਏ ਚਵਾਈ ਦਾ ਕੱਢਿਆ ਹੋਇਆ। ਆਪਾਂ ਐਵੇਂ ਕਹਿ ਦਈਏ ਵੀ ਅਠਾਰਾਂ ਕਿਲੋ ਕੱਢਿਆ ਜਾਂ ਵੀਹ ਕਿਲੋ ਕੱਢਿਆ, ਦੂਜੇ ਸੂਏ ਤੇਰਾਂ ਕਿਲੋ ਤੋਂ ਬਾਹਰ ਬਾਹਰ ਦੁੱਧ ਕੱਢਿਆ। ਹੁਣ ਤੀਜੇ ਸੂਏ ਸੂਣਾ ਇਹਨੇ। ਉਦੋਂ ਦੰਦਾਂ ਦੀ ਛੇ ਦੰਦ ਸੂਈ ਸੀਗੀ, ਹੁਣ ਦੰਦ ਪੂਰੇ ਕਰ ਗਈ ਇਹ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਸਕਰੀਨ ਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ ਤੁਸੀਂ। ਇੱਕ ਪਚਾਨਵੇਂ ਹਜ਼ਾਰ ਰੁਪਏ ਰੇਟ ਇਹਦਾ ਪੂਰਾ। ਉਹ ਵੀਰ ਇੱਕ ਲੱਖ ਕਰ ਰੁਪਈਆ ਕਰਦਾ ਸੀਗਾ, ਪਰ ਪਚਾਨਵੇਂ ਹਜ਼ਾਰ ਰੁਪਏ ਰੇਟ ਇਹਦਾ, ਲੈਣ ਦੇਣੀ ਰੇਟ ਕਰਾਇਆ ਹੋਇਆਗਾ। ਪੂਰਾ ਖੁੱਲ੍ਹਾ ਕੱਦ ਆ ਤੇ ਠੰਡੀ ਇੰਨੀ ਆ ਮੱਝ, ਕੋਈ ਵੀ ਵੀਰ ਆ ਕੇ, ਮੈਂ ਵੀ ਥੱਲੇ ਬੈਠਾ ਸੀਗਾ, ਕੋਈ ਵੀ ਵੀਰ ਆ ਕੇ ਥੱਲੇ ਬਹਿ ਸਕਦਾਗਾ। ਥਣਾਂ ਦਾ ਤੁਸੀਂ ਦੇਖ ਸਕਦੇ ਹੋ ਸਪੇਸ ਕਹੇ ਜਾ, ਪੂਰਾ ਪਸਮਾ ਕਰੜਾ ਪਸਮਾ ਗਾ। ਸਕਰੀਨ ਤੇ ਨੰਬਰ ਚੱਲ ਰਿਹਾ ਵੀਰ ਦਾ, ਤੁਸੀਂ ਕੰਟੈਕਟ ਕਰਕੇ ਸੌਦਾ ਕਰ ਸਕਦੇ ਹੋ ਜਿਸ ਕਿਸੇ ਵੀਰ ਨੇ ਲੈਣੀ ਹੋਵੇ। ਮਗਰ ਇਹਦੇ ਕੱਟਾ ਹੈਗਾ ਤੇ ਅੱਠ ਨੌ ਕੁ ਮਹੀਨਿਆਂ ਦੇ ਲਗਭਗ ਸੂਈ ਵੀ ਹੈ ਇਹ, ਦੂਜੇ ਸੂਏ ਸੂਈ ਵੀ ਹੈ, ਤੀਜੇ ਨੇ ਸੂਣਾ। ਜੇ ਆਪਾਂ ਇਹ ਕਹਿਣਾ ਵੀ ਪਹਿਲੇ ਸੂਏ ਸੂਈ ਹੋਈ ਹੈ ਤਾਂ ਵੀ ਚੱਲ ਜੂ, ਪਰ ਦੂਜੇ ਸੂਏ ਸੂਈ ਹੋਈ ਹੈ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ।